ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ D D S News channel. Congress party ਦੇ ਸੀਨੀਅਰ ਆਗੂ ਜਸਵਿੰਦਰ ਧੀਮਾਨ ਅਤੇ ਹਲਕਾ ਧੂਰੀ ਦੇ ਹਰਪ੍ਰੀਤ ਧੀਮਾਨ ਨੇ ਸ਼ਹਿਰ ਧੂਰੀ ਵਿਖੇ ਧਾਰਮਿਕ ਸਮਾਗਮ ਦੌਰਾਨ ਹਾਜ਼ਰੀ ਲਵਾਈ ਅਤੇ ਸੁਣਦੇ ਹਾਂ ਕੀ ਕਿਹਾ। ਆਓ ਦੇਖਦੇ ਹਾਂ ਡੀਡੀਐਸ ਨਿਊਜ਼ ਤੋਂ ਬਿਊਰੋ ਚੀਫ ਸੁਖਵਿੰਦਰ ਸਿੰਘ ਪਲਾਹਾ ਦੀ ਖਾਸ ਰਿਪੋਰਟ।
जो रोना रोता वही वही स्थिर हो गया।
जो भी माई केरिया गांव से आई है, भक्त काशीलाल जी को अ, जूता घर के पास मिलने हैं। जो भी माई केरिया गांव से आई हुई है, भक्त काशीलाल जी को जूता घर के पास मिल लेंगे। सतगुरुदेव की जय।
ਤੇ ਇਦੂੰ ਵੱਡਾ ਕੋਈ ਦੇਣ ਨਹੀਂ ਹੁੰਦੀ। ਤੇ ਮੈਨੂੰ ਲੱਗਦਾ ਵੀ ਜਿਸ ਤਰ੍ਹਾਂ ਅ, ਇਹ ਆਸ਼ਰਮ ਬਣੇ ਆ ਤੇ ਜਿੱਥੇ ਜਾ ਕੇ ਲੋਕਾਂ ਨੂੰ ਸੇਧ ਮਿਲਦੀ ਹੈ ਤੇ ਬੜਾ ਲੋਕਾਂ ਨੂੰ ਜ਼ਿੰਦਗੀ 'ਚ ਸਕੂਨ ਮਿਲਦਾ ਹੈ। ਤੇ ਜ਼ਿੰਦਗੀ ਦੇ ਵਿੱਚ ਅੱਜ ਮੈਨੂੰ ਲੱਗਦਾ ਵੀ ਸਭ ਤੋਂ ਜ਼ਰੂਰੀ ਹੈ ਕਿ ਲੋਕਾਂ ਨੂੰ ਸਕੂਨ ਹੋਣਾ ਚਾਹੀਦਾ, ਜਿਹੜਾ ਅੱਜ ਲੋਕਾਂ ਕੋਲ ਹੈ ਨਹੀਂ। ਸੋ ਮੈਨੂੰ ਲੱਗਦਾ ਵੀ ਜਿਹੜੀ ਸੰਗਤ ਇੱਥੇ ਜੁੜ ਬੈਠੀ ਹੈ ਅ, ਸ਼ਰਧਾ ਪ੍ਰੇਮ ਪਿਆਰ ਨਾਲ, ਇਹ ਇੱਕ ਵੱਡਾ ਅ, ਪੁੰਨ ਵਾਲਾ ਕੰਮ ਹੈ।
ਜਿਵੇਂ ਕਿਹਾ ਜਾਂਦਾ ਵੀ ਸੰਤ ਰਾਮਪਾਲ ਜੀ ਮਹਾਰਾਜ ਜੀ ਦਾ ਧੂਰੀ ਆਸ਼ਰਮ ਅਧਿਆਤਮਿਕ ਦਾ ਕੇਂਦਰ ਹੈ, ਇੱਥੇ ਬਹੁਤ ਵਧੀਆ ਗਿਆਨ ਹੈ, ਸੱਚਾ ਗਿਆਨ ਹੈ। ਕੀ ਕਹਿਣਾ ਚਾਹੋਗੇ ਵੀ ਗਿਆਨ ਦਾ ਕਿੱਦਾਂ ਹੈ?
ਦੇਖੋ, ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਕਿ ਜਿੱਥੇ ਜਾ ਕੇ ਸਾਨੂੰ ਸਕੂਨ ਮਿਲੇ, ਸਾਨੂੰ ਜ਼ਿੰਦਗੀ ਦੀਆਂ ਬਰੀਕੀਆਂ ਸਮਝ ਆਈਆਂ ਜਾਣ, ਸਾਨੂੰ ਦਾਨ ਪੁੰਨ ਵਾਲੇ ਪਾਸੇ ਤੋਰਿਆ ਜਾਵੇ ਤੇ ਸਾਨੂੰ ਮਾੜੇ ਕੰਮਾਂ ਤੋਂ, ਬੁਰੀਆਂ ਆਦਤਾਂ ਤੋਂ, ਨਸ਼ੇ ਪੱਤੇ ਤੋਂ ਸਾਨੂੰ ਬਚਾਇਆ ਜਾਵੇ, ਉੱਥੇ ਬੰਦੇ ਨੂੰ ਸਕੂਨ ਮਿਲਦਾ ਹੈ।
ਹਾਂਜੀ ਹਾਂਜੀ
ਉਹ ਉਹ ਜਿਹੜੀ ਜਿੱਥੋਂ ਸਾਨੂੰ ਇਹ ਸਕੂਨ ਮਿਲਦਾ ਹੈ, ਜਿਹੜੀਆਂ ਕਿਤਾਬਾਂ, ਜਿਹੜੇ ਗ੍ਰੰਥ, ਜਿਹੜੇ ਗੁਰੂ ਸਾਨੂੰ ਇਸ ਪਾਸੇ ਲਾਉਂਦੇ ਨੇ, ਤਾਂ ਮੈਂ ਸਮਝਦਾ ਉਹ ਦੁਨੀਆ ਦੇ ਲਈ ਬਹੁਤ ਵੱਡਾ ਉਹਨਾਂ ਦੀ ਦੇਣ ਹੈ, ਬਹੁਤ ਵੱਡੀ ਉਹਨਾਂ ਦੇ ਸੇਧ ਕਰਕੇ ਦੁਨੀਆ ਚੰਗੇ ਰਾਹ ਚੱਲੀ ਹੋਈ ਹੈ।
ਹਾਂਜੀ।
ਸੋ ਸਾਨੂੰ ਲੋੜ ਹੈ ਇਸ ਤਰ੍ਹਾਂ ਦੇ ਗੁਰੂਆਂ ਦੀਆਂ, ਜਿਹੜੇ ਵੀ ਚੰਗੇ ਰਾਹ ਤੇ ਸਾਨੂੰ ਲੈ ਕੇ ਜਾਂਦੇ ਨੇ, ਸਾਡੀ ਆਉਣ ਵਾਲੀ ਪੀੜ੍ਹੀ ਨੂੰ ਚੰਗਾ ਰਾਹ ਦਿਖਾਉਂਦੇ ਨੇ। ਸਾਨੂੰ ਲੋੜ ਹੈ ਉਹਨਾਂ ਦੇ ਵਿੱਚ ਵਿਸ਼ਵਾਸ ਰੱਖਣ ਦੀ, ਤਾਂ ਜੋ ਸਾਡੀ ਆਉਣ ਵਾਲੀ ਜ਼ਿੰਦਗੀ ਜਿਹੜੀ ਚੰਗੀ ਬਣ ਸਕੇ।
ਆਖਰੀ ਕੁਐਸਚਨ ਇਹ ਹੈ ਮੇਰਾ ਵੀ ਜਿਵੇਂ ਸੰਤ ਰਾਮਪਾਲ ਜੀ ਮਹਾਰਾਜ ਇੱਕ ਸਮਾਜਿਕ ਕਾਰ ਕਰ ਰਹੇ ਨੇ, ਨਸ਼ਾ ਪੱਤਾ ਦੂਰ ਕਰ ਰਹੇ ਨੇ, ਦਾਜ ਮੁਕਤ ਵਿਵਾਹ ਕਰਾ ਰਹੇ ਨੇ, ਖੂਨਦਾਨ ਕੈਂਪ, ਇੱਦਾਂ ਦੀ ਵਧੀਆ ਸਮਾਜਿਕ ਕਾਰ ਕਰ ਰਹੇ ਨੇ, ਕੀ ਤੁਸੀਂ ਵੀ ਇਹਨਾਂ ਦਾ ਸਹਿਯੋਗ ਕਰੋਗੇ ਨਾਲ?
ਦੇਖੋ, ਜਿਹੜੇ ਸਾਂਝੇ ਕੰਮ ਨੇ ਨਾ ਜੀ, ਉਹ ਸਾਂਝੇ ਨਾਲ ਹੀ ਹੁੰਦੇ ਨੇ, ਸਹਿਯੋਗ ਨਾਲ ਹੀ ਹੁੰਦੇ ਨੇ।
ਹਾਂਜੀ
ਇਕੱਲਾ ਬੰਦਾ ਨਹੀਂ ਕਰ ਸਕਦਾ, ਇਕੱਲਾ ਬੰਦਾ ਕੋਈ ਵੱਡਾ ਨਹੀਂ ਹੁੰਦਾ। ਇਹ ਸੰਗਤ ਦੇ ਤਿਲ ਫੁੱਲ ਯੋਗਦਾਨ ਨਾਲ, ਤੇ ਸਭ ਤੋਂ ਵੱਡਾ ਯੋਗਦਾਨ ਹੁੰਦਾ ਜਿਹੜਾ ਬੰਦਾ ਫਿਜ਼ੀਕਲੀ ਆਪ ਖੜਾ ਹੋ ਕੇ ਮਿਹਨਤ ਕਰਦਾ। ਮੈਨੇਜਮੈਂਟ ਖੜੀ ਹੈ, ਆ ਸਾਰੇ ਮੈਨੇਜਮੈਂਟ ਦੇ ਲੋਕ ਸਮਾਂ ਕੱਢਦੇ ਨੇ, ਹਰ ਚੀਜ਼ ਨੂੰ ਮੈਨੇਜ ਕਰਦੇ ਨੇ, ਤਾਂ ਹਰ ਬੰਦੇ ਦੇ ਯੋਗਦਾਨ ਨਾਲ ਹੀ ਕੋਈ ਵੀ ਚੀਜ਼ ਕਾਮਯਾਬ ਹੋ ਸਕਦੀ ਹੈ।
ਹਾਂਜੀ। ਕੀ ਕਹਿਣਾ ਕੁਝ ਚਾਹੋਗੇ ਸੰਤ ਰਾਮਪਾਲ ਜੀ ਮਹਾਰਾਜ ਜੀ ਬਾਰੇ?
ਤਾਂ
ਆਪਣੇ ਸ਼ਬਦਾਂ 'ਚ।
ਦੇਖੋ, ਮੈਂ ਫੇਰ ਉਹੀ ਗੱਲ ਰਿਪੀਟ ਕਰ ਰਿਹਾ ਕਿ ਜਿਹੜੇ ਸੰਗਤਾਂ ਸੰਤਾਂ ਦੀ ਸੰਗਤ ਕਰਕੇ ਸਾਡੇ ਲੋਕ ਚੰਗੇ ਰਾਹ ਤੇ ਪੈਂਦੇ ਨੇ, ਸਾਨੂੰ ਉਹੋ ਜਿਹੇ ਸੰਤਾਂ ਦੀ ਲੋੜ ਹੈ ਜਿਹੜੇ ਸਾਡੇ ਸਮਾਜ ਨੂੰ ਚੰਗੇ ਰਾਹ ਤੇ ਪਾਉਣ ਤੇ ਸਾਡੀ ਜ਼ਿੰਦਗੀ ਸਕੂਨ ਦੇ ਨਾਲ ਨਿਕਲੇ।